ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਜਰਸੀ ਤੇ ਇੱਕ ਗਰਲੈਂਡੋ ਚਾਰ ਵਹਿੜਾਂ ਦਿਖਾਵਾਂਗੇ ਗੱਭਣਾਂ, ਤੁਹਾਨੂੰ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਦਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਮੋਬਾਈਲ ਨੰਬਰ ਆਪਣਾ?
9779605280।
9779605280। ਚਾਰ ਵਹਿੜਾਂ ਗੱਭਣਾਂ ਦਿਖਾਵਾਂਗੇ ਆਪਾਂ, ਹਨਾ?
ਹਾਂ ਵੀਰੇ, ਇੱਕ ਗਰਲੈਂਡੋ ਆ ਤੇ ਦੋ ਜਰਸੀਆਂ ਨੇ, ਇੱਕ ਆਪਣੇ ਕੋਲ ਕਾਲੀ ਕ੍ਰੋਸ ਦਾ।
ਠੀਕ। ਠੀਕ ਆ, ਪਹਿਲਾ ਨੰਬਰ ਆਪਾਂ ਜਿਹੜੀ ਗਰਲੈਂਡੋ 'ਚ ਪੈਂਦੀ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਸੂ ਬਾਈ, 20 ਕਿਲੋ ਪਹਿਲਾਂ ਨੇ ਦੁੱਧ ਦਿੱਤਾ।
ਪਹਿਲਣ ਦਾ 20 ਕਿਲੋ ਦੁੱਧ ਪਾਇਆ ਵਾ, ਦੂਜਾ ਸੂਆ, ਕਿਆ ਇੱਕ ਦਿਨ ਬਾਕੀ ਆ ਸੂਣ 'ਚ ਇਹਦੇ?
ਇਹਦੇ ਹਜੇ 10 ਦਿਨ ਪਿਆ ਬਾਈ।
10 ਦਿਨ ਸੂਣ 'ਚ ਬਾਕੀ ਤੇ ਝੋਲੀ
ਵੱਡੀ ਆ, ਵੇਟ ਵਾਲੀ ਆ, ਨਹੀਂ ਛੋਟੀ ਨਹੀਂ ਹੈਗੀ।
ਠੀਕ ਹੈ, ਕੱਦ ਕਾਠ ਚੰਗਾ ਤੇ ਦੁੱਧ ਵੀ ਪਲੱਸ ਮੰਨ ਕੇ ਚੱਲੀਏ ਫੈਟ ਵਾਲਾ ਪਾਊ, ਹਨਾ?
ਜਮਾ ਫੈਟ ਵਾਲਾ ਪਾਊ, ਤੋਰ ਕੇ ਦਿਖਾ ਬਾਈ।
ਠੀਕ ਹੈ, ਭਾਅ ਯਾਰ ਇਹਨਾਂ ਦੇ ਕੀ ਰਹਿਣਗੇ?
ਇਹਦਾ 72,000 ਰੁਪਏ ਦੇ ਦਾਂਗੇ ਬਾਈ।
ਮਾਨਤਾਨ ਹੋ ਜਾਊਗਾ?
ਮਾਨਤਾਨ ਕਰ ਦਾਂਗੇ 1 ਲੱਖ।
ਧੋਰੀ ਵਾਰ ਨੂੰ ਤੇ 10 ਦਿਨ ਸੂਣ 'ਚ ਬਾਕੀ ਆ। ਸੋ ਵੀਰੋ 10 ਦਿਨ ਸੂਣ 'ਚ ਬਾਕੀ, 72,000 ਰੁਪਏ ਕੀਮਤ। ਐਤਕੀ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
20-22 ਕਿਲੋ ਦੁੱਧ ਹੋਊਗੀ ਬਾਈ।
ਸੋ 21-22 ਕਿਲੋ ਦੁੱਧ ਦਾ ਮੰਨ ਸਕਦੇ ਹੋ, 20 ਤੋਂ ਪਾਰ ਪਾਰ ਚੱਲੂ ਤੇ ਹੈ ਗਰਮੀ ਵਾਲਾ ਤੋਹਫਾ ਹੀ ਜਮਾ।
ਸੁਨੱਖੀ ਪੂਰੀ ਆ।
ਸੋ ਕੱਦ ਕਾਠ ਦੇਖੋ ਤੇ ਬਾਕੀ ਪਲਾਈਆਂ ਪਲੂਈਆਂ ਦੇਖੋ, ਹਵਾਨੇ 'ਚ ਬਹੁਤ ਚੰਗੀਆਂ, ਸਾਫ ਸੁਥਰੀਆਂ, ਜਿੰਦ ਜਾਨ ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦੇ ਆ। 72,000 ਰੁਪਿਆ ਸਿਰਫ ਇਹਦੀ ਕੀਮਤ ਆ, ਇਹਦੇ ਵਿੱਚੋਂ ਮਾਨਤਾਨ ਹੋ ਜਾਣਾ। ਸੋ ਕੱਦ ਕਾਠ ਦੇਖੋ, ਗਰਲੈਂਡੋ ਆ ਗਈ ਜਿਹੜੀ ਇਹ ਗਾਂ ਗਈ, ਇਹ ਮੰਨ ਕੇ ਚੱਲੋ ਵੀ ਮੱਝਾਂ ਦੇ ਮਾੜਾ ਮੋਟਾ ਥੱਲੇ ਰਹੂ, ਮੱਝਾਂ ਨੂੰ ਕੰਪੇਅਰ ਕਰੂ ਫੈਟ ਦੇ ਮੁਕਾਬਲੇ ਦੇ ਵਿੱਚ ਜਮਾ। ਸੋ ਦੇਖੋ ਥਣ ਤੁਹਾਨੂੰ ਮੋਟਾ ਮੁੱਠੀ ਵਾਲਾ ਸਾਫ ਸੁਥਰਾ ਤੇ ਚੰਗੀ ਜਿੰਦ ਜਾਨ ਰਾਜੀ ਪਲੀ ਵੀ ਬਹੁਤ ਜ਼ਿਆਦੇ ਆ, ਪੂਰਾ ਗੁੱਲੇ ਵਾਲਾ ਥਣ ਜਮਾ। ਥਣ ਵੀ ਚਾਰੇ ਨਿਖੜਵੇਂ ਬਿੱਥੀ ਤੇ ਸਾਫ ਸੁਥਰੇ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਬਿੱਥੀ ਤੇ। ਅੱਗੇ ਜਿਹੜੀ 2 ਨੰਬਰ ਤੇ ਆਪਾਂ ਦੇਖੀ ਜਾਂਦੇ ਕ੍ਰਾਸ ਪੈਂਦੀ ਹਨਾ, ਭਲੂਣ ਤੇ ਲੇਵਾ ਲੂਵਾ ਬਹੁਤ ਚੰਗਾ ਹਨਾ।
ਪਲੂਣ ਆ ਵੀਰੇ। ਮਾ ਕਿਆ ਬਾਤ ਆ, ਹਜੇ ਤਾਂ ਹਫਤਾ ਨਹੀਂ ਸੂੰਦੀ ਬਾਈ।
ਸੋ ਮਗਰ ਦੀ ਪੈਰ ਧਰ ਕੇ ਚੜ ਜਾ ਭਾਵੇਂ ਜਮਾ, ਉਹ ਗੱਲ ਆਪਾਂ ਪੈੜ ਹੀ ਬਣੀ ਪਈ ਆ ਮਗਰ।
ਹਾਂ,
ਇੱਕ ਹਫ਼ਤਾ ਬਾਕੀ। ਦੰਦੋਂ ਕਿਵੇਂ ਆਏ?
ਦੰਦਾਂ ਜੀ ਹੋ ਬਈ ਯਾਰ, ਜਵਾਨ ਹੀ ਹੋ ਨਾ, ਦੇਖੇ ਨਹੀਂ ਚਲਾਓ।
ਦੇਖੇ ਨਹੀਂ ਦੰਦ ਹਨਾ। ਤੇ ਦੁੱਧ ਕਿੰਨਾ ਕੁ ਅੰਦਾਜ਼ਾ ਮੰਨ ਕੇ ਚੱਲੇ ਬੰਦਾ ਇਹ ਤੋਂ?
ਦੁੱਧ ਵੀਰੇ ਦਊਗੀ ਤਾਂ 30 ਕਿਲੋ, ਪਰ 26 27 ਕਿਲੋ ਮੰਨ ਕੇ ਲੈ ਜਾਓ।
ਤੋਰ ਠੀਕ ਹੈ, ਤੇ ਬਾਕੀ ਪਲਾਈਆਂ ਪਲੂਈਆਂ ਪਾਈ ਜਾਂਦੀ ਹੈ।
ਬਾਜਨ ਬਾਹਲਾ, ਬੋਡੀ ਵੇਟ ਬਾਹਲਾ,
ਸੋ ਥਣ ਦੇਖੋ ਚਾਰੇ ਨਿਖਣਵੇਂ ਤੇ ਕੱਦ ਕਾਠ ਬਹੁਤ ਜ਼ਿਆਦੇ ਆ ਤੇ ਪਹਿਲਾ ਸੂਆ ਪਲੂਣ ਸੂੰਦੀ ਆ, 25-26 ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ। ਥਣ ਦੇ ਵਿੱਚ ਚੰਗੀ ਓਕੇ ਆ ਤੇ ਬਾਕੀ ਵੱਡੀ ਬੁੱਢੀ ਬਹੁਤ ਜ਼ਿਆਦੇ ਆ, ਸਾਈਜ਼ ਵਾਲੇ ਪਾਸੋਂ ਨਹੀਂ ਕਮੀ ਕੋਈ। ਸੋ ਦੇਖੋ ਮੂੰਹ ਮੱਥਾ ਠੀਕ ਹੈ ਨਾ, ਇਹ ਗਰਮੀ ਮੰਨੇ ਹਨਾ।
ਫੁੱਲ ਸਾਈਜ਼ ਦੀ ਆ ਵੀਰੇ ਯਾਰ। ਨਾ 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 ਨਾ।
ਸੋ ਵੀਰੋ ਜਮਾ ਗਰਮੀ ਵਾਲਾ ਤੋਹਫਾ ਫਰਿੱਜ ਹੀ ਦਿਖਾਈ ਜਾਂਦਾ ਤੁਹਾਨੂੰ ਆਪਾਂ, ਇੱਕ ਤਰ੍ਹਾਂ ਬਿਨਾਂ ਲਾਈਟ ਤੋਂ ਫਰਿੱਜ ਨੇ ਚੱਲਣਾ ਇਹਨੇ। ਤੇ 25-26 ਕਿਲੋ ਤੇ ਦੁੱਧ ਦਊ ਫੈਟ ਵਾਲਾ ਤੇ ਬਾਜਬ ਜਿਹਾ ਵੀਰ ਕਹਿੰਦਾ ਭਾਅ ਹੋਊ ਜਮਾ ਇਹਦਾ। ਜਿੰਦ ਜਾਨ ਦੇਖੋ ਇੱਕ ਤਰ੍ਹਾਂ ਦੀ ਮੱਝ ਹੀ ਹੈ ਜਮਾ ਤੇ ਬਾਕੀ ਠੰਡੀ ਹੈ, ਕੋਈ ਮੰਨ ਕੇ ਚਲੋ ਤੋੜਾ ਕੋਈ ਨਹੀਂ ਕਰਦੀ, ਭੱਜਰ ਭੁੱਜਣ ਜੇ ਚ। ਦੇਖੋ ਜਮਾ ਐ ਰੇਲ ਦੀ ਲੀਹ ਵਾਂਗੂ ਢੂਈ ਸਿੱਧੀ ਪਈ ਆ, ਸਮੀ ਬਲੀ ਵੀ ਬਹੁਤ ਜ਼ਿਆਦੇ ਆ, ਰਾਜੀ ਰੂਜੀ।
ਤੇ ਮੁੱਲ ਇਹਦਾ ਕੀ ਕਰਾਂਗੇ ਆਪਾਂ ਜੀ?
ਮੁੱਲ 82,000 ਰੁਪਇਆ ਬਾਈ ਇਹਦਾ।
ਗੁੰਜਾਇਸ਼ ਹੋ ਜਾਊਗੀ?
ਕਰ ਦਿਆਂਗੇ। ਹਾਂ,
ਠੀਕ ਹੈ, ਠੰਡੀ ਠੰਡੀ ਕੱਦ ਕੁੱਦ ਵਾਲੇ ਪਾਸੇ ਤੋਂ ਓਕੇ ਹੋ ਜੇ ਬੰਦਾ, ਹਨਾ? ਠੀਕ ਹੈ, ਅੱਗੇ 3 ਨੰਬਰ ਜਿਹੜੀ ਜਰਸੀ ਦੇਖਦੇ ਆਪਾਂ।
ਇਹ ਬਹੁਤ ਚੰਗੀ ਆ ਬਾਈ।
ਠੀਕ ਹੈ, ਜਰਸੀ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਤੇ ਲੇਵਾ ਲੂਵਾ ਬਹੁਤ ਚੰਗਾ ਸਾਫ ਸੁਥਰਾ, ਹਨਾ?
ਹਾਂ, ਇਹਦੇ ਹਜੇ 7-8 ਦਿਨ ਪਏ ਨੇ ਵੀ 18 ਤੋਂ 20 ਕਿਲੋ ਦੁੱਧ ਨਾਪਿਆ ਹੋਇਆ।
18 ਤੋਂ 20 ਕਿਲੋ ਦੁੱਧ।
ਹਾਂ, ਬਹੁਤ ਵਧੀਆ ਵੀਰੇ।
ਤੇ ਜਿੰਦ ਜਾਨ ਪਲੀ ਪੁਲੀ ਬਹੁਤ ਜ਼ਿਆਦੇ ਆ। ਤੇ ਦਿਨ ਸਹੀ ਕਿੰਨੇ ਕੱਢਦੀ ਹੈ?
ਤਾਂ ਹਫ਼ਤਾ ਕੁ ਲਊਗੀ ਬਾਈ।
ਹਫਤਾ ਬਾਕੀ, ਦੁੱਧ 20 ਕਿਲੋ।
ਹਾਂਜੀ,
ਤੇ ਬਾਕੀ ਥਣ ਦੇਖੋ ਜਮਾ ਕਿਆ ਪਤਾ, ਗੁਲਾਬੀ ਗੁਲਾਬੀ ਥਣ, ਜਮਾ ਗੁੱਲੇ ਵਾਲਾ ਥਣ ਕੱਢਣਾ, ਚਾਰੇ ਥਣ ਨਿਖੜਵੇਂ ਤੇ ਠੰਡੀ ਠੰਡੀ ਬਹੁਤ ਜ਼ਿਆਦੇ ਆ, ਹਨਾ?
ਬਾਹਲੀ ਬਣੂ ਬਾਈ।
ਠੀਕ ਹੈ, ਸੋ ਲੇਵਾ ਦੇਖੋ ਜਮਾ ਝੋਲੀ ਕਿਤੇ ਤਿਆਰ ਹੋ ਗਈ, ਗੱਲਾਂ ਕਰਾ ਦੂ ਜਾਂ।
ਨਾੜਾ ਦੇਖ ਢਿੱਲੋਂ, ਨਾੜਾ ਦੇਖ ਲੇਵੇ ਚ।
ਠੀਕ ਹੈ, ਸੋ ਦੇਖੋ ਨਾੜਾ ਨੂੜਾ ਮਿਲਕ ਮੇਨ ਵੀ ਚੰਗੀ ਆ, ਹਨਾ? ਤੋਰੀ ਬਾਹਰ। ਇਹਦਾ ਭਾਅ ਕੀ ਰਹੂ 3 ਨੰਬਰ ਦਾ?
ਵਾਹ, ਇਹਦਾ 65,000 ਰੁਪਇਆ ਜੀ।
ਮਾਨਦਾਨ ਹੋ ਜੂ।
ਮਾਨਤਾਨ ਕਰ।
ਤੇ 20 ਤੋਂ ਪਾਰ ਮੰਨ ਕੇ ਲੈ ਲੇ ਬੰਦਾ, ਹਨਾ? ਸੋ 20।
ਵਜਨ ਬਹੁਤ ਹੈ ਇਹ ਚ ਵੀ, ਜਰਸੀਆਂ ਨੂੰ, ਆਮ ਜਰਸੀਆਂ ਨੂੰ ਕੱਦ ਵੱਡਾ ਹੈਗਾ।
ਠੀਕ ਹੈ, ਸੋ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਲੇਵੇ ਲੂਵੇ ਵਾਲੇ ਪਾਸੋਂ ਪੂਰੀ ਓਕੇ ਆ, ਸਾਫ ਸੁਥਰੀ। ਰੇਟ ਵੀ ਵੀਰ ਨੇ ਵਾਜਬ ਜਿਹਾ ਕਰਿਆ ਤੇ ਸਮੀ ਬਲੀ ਵੀ 20 ਕਿਲੋ ਦੁੱਧ ਨੇ ਆਰਾਮ ਨਾਲ ਦੇ ਦੇਣਾ। ਜਿੰਦ ਜਾਨ ਬਹੁਤ ਆ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ ਥੱਲੇ ਸਾਫ ਸੁਥਰੀ, ਐ ਚਾਰੇ ਪਾਸੇ ਗੁੰਦੀ ਪਈ ਹੈ ਜਮਾ, ਕਿਆ ਬਾਤ ਆ। ਨਿਖੜਵੇਂ ਚਾਰੇ ਥਣ ਆ, ਸਾਫ ਸੁਥਰੇ ਗੁਲਾਬੀ ਗੁਲਾਬੀ ਥਣ ਆ ਤੇ ਜਮਾ ਮੱਝਾਂ ਨਾਲ ਕੰਪੇਅਰ ਕਰੂ ਦੁੱਧ ਇਹਦਾ। ਸੋ ਫਿਰ ਠੰਡੀ ਠੰਡੀ ਦੇਖ ਸਕਦੇ ਜਮਾ, ਕਿਆ ਬਾਤ ਆ।
ਠੰਡੀ ਬਹੁਤ ਆ ਬਾਈ। ਦੁੱਧ ਵੀ ਇਹ 6-0 ਤੋਂ ਪਲੱਸ ਦਾ ਦੁੱਧ ਦਊ, ਫੈਟ ਵਾਲਾ ਜਮਾ ਮੱਝ ਵਾਲਾ।
ਫੈਟ ਵਾਲਾ ਜਮਾ, ਹਨਾ? ਮੱਝ ਵਾਲਾ ਸੁਪਨਾ ਪੂਰਾ ਕਰੂ।
ਹਾਂ,
ਮੱਝ 2.5 ਲੱਖ ਦੇ, ਇਹਦਾ ਭਾਅ ਕਿੰਨਾ ਦੱਸਿਆ ਆਪਾਂ?
ਭਾਅ 65,000 ਤੋਂ ਮਾਨਤਾਨ ਕਰ ਦਿਆਂਗੇ।
ਸੋ 65,000 ਦੇ ਵਿੱਚੋਂ ਮਾਨਤਾਨ ਨੇ। ਅੱਜ ਕੱਲ੍ਹ 30-35 ਹਜ਼ਾਰ ਦੀ ਇਕੱਲੀ ਫੰਡਰ ਵੱਛੀ ਵੇਚਦੇ ਆ, ਪਤਾ ਨਹੀਂ ਕਦੋਂ ਟੀਕਾ ਲਊ, ਕਦੋਂ ਸੂ ਜਾ ਕੇ ਤੇ ਘਰੇ ਜਾ ਕੇ ਸੂ ਤੁਹਾਡੇ ਜਮਾ ਸਾਹਮਣੇ ਜੇਰ ਪਊਗੀ। ਤੇ ਰਾਜੀ ਸਮੀ ਬਲੀ। ਬਾਕੀ ਮਿਲਕ ਵੇਨ ਵਗੈਰਾ ਦੇਖੋ ਮੂਹਰੇ ਸਾਫ ਸੁਥਰੀ ਤੇ ਹਵਾਨਾ ਇਹਨੇ ਅੱਗੇ ਪਿੱਛੇ ਦਾ ਕੱਢਣਾ ਆ। ਨਾੜਾ ਵਗੈਰਾ ਦੇਖ ਸਕਦੇ ਹੋ, ਬਹੁਤ ਸੋਹਣੀਆਂ ਨਾੜਾਂ। ਤੇ ਬਾਕੀ ਠੰਡੀ ਠੰਡੀ ਦੇਖੋ ਜਮਾ, ਜਿਵੇਂ ਮਰਜ਼ੀ ਹੱਥ ਮਾਰੀ ਚਲੋ, ਜਿਵੇਂ ਸਲੀਨ ਦੇ ਕੱਪੜੇ ਤੇ ਹੱਥ ਫਿਰਦਾ ਐਂ ਫਿਰਦਾ ਜਮਾ। ਤੇ ਅੱਗੇ 4 ਨੰਬਰ ਜਰਸੀ ਦੇਖਦੇ ਜਿਹੜੀ ਆਪਾਂ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਸੂ ਕਿਲੋ।
ਅੱਛਾ, ਜੇ ਤੀਜੇ ਵਾਲੀ ਵੀ ਲੈ ਜਾਂਦੀ ਫਿਰ, ਨਹੀਂ ਤਾਂ ਦੂਜੇ ਅੱਗੇ ਦੂਜੇ ਚੱਲਦਾ ਹੁੰਦਾ।
ਹਾਂ, ਹੈ ਤੀਜੇ ਵਾਲੇ ਦੁੱਧ ਇਹਨੇ 22-23 ਕਿਲੋ ਦੁੱਧ ਦਿੱਤਾ।
ਠੀਕ ਹੈ, ਕੀ ਭਾਅ ਇਹਦਾ?
ਤੇ ਭਾਅ ਲੋਟ ਆਪਣਾ ਦਾ ਭਾਅ ਵਾ ਕੁੱਲ ਹੀ 52,000 ਦੀ ਦੇਣੀ ਆ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ। ਤੋਰੀ ਬਾਹਰ ਨੂੰ ਇਹਨੂੰ।
ਤਿਆਰ ਹੋਈ ਦਾ ਇਹ ਵੀ 60-65,000 ਦੀ ਹੈ ਜੀ।
ਠੀਕ ਆ, ਆਪਾਂ ਨੂੰ ਮਾਲਕਾਂ ਨੇ ਤੀਜੇ ਸੂਆ ਕਹਿ ਕੇ ਦਿੱਤੀ ਆ।
ਹਾਂ, ਤੀਜਾ ਕਹਿ ਕੇ ਦਿੱਤੀ ਐਤਕੀ ਸੂਣਾ ਤੀਜਾ।
ਠੀਕ ਹੈ, ਤੀਜੇ ਦਾ ਤੀਜਾ, ਜੇ ਦੂਜੇ ਦਾ ਆਪਾਂ ਦੂਜਾ ਕਹਿੰਦੇ ਆ।
ਹਾਂ, 22 23 ਕਿਲੋ ਦੁੱਧ ਕਿਸੇ ਨੇ ਸਾਮੀ ਘਾਟਾ ਥੋੜੀ, 22 23 ਕਿਲੋ ਦੁੱਧ ਦਊਗੀ ਇਹ।
ਸੋ 20 ਤੋਂ ਪਾਰ ਪਾਰ ਦੁੱਧ ਮੰਨ ਕੇ ਲੈ ਲਿਓ।
ਹਾਂ, ਵੱਡੀ ਆ, ਕੋਈ ਛੋਟੀ ਨਹੀਂ ਹੈਗੀ।
ਕੀਮਤ
ਬਸ ਇੱਕ ਬੋਰੀ ਟ੍ਰਾਂਜੈਕਸ਼ਨ ਦੀ ਖਾ ਕੇ ਇਹ ਐ ਮੰਨੋ ਵੀ 70,000 ਦੀ ਜਰਸੀ ਬਣ ਗਈ।
ਠੀਕ ਹੈ, ਦੁੱਧ 20 ਮੰਨ ਕੇ ਲੈ ਲੈ, ਕੀਮਤ 52,000।
ਹਾਂ, 52।
ਸੋ ਚੌਥੇ ਨੰਬਰ ਤੇ 52,000 ਰੁਪਈਆ ਕੀਮਤ ਆ। ਤੇ ਜਮਾ ਕੱਦ ਕਾਠ ਚੰਗਾ, ਜਿੰਦ ਜਾਨ ਤੇ ਕੱਚੀ ਕੱਚੀ ਅਗਲੀ ਰੋਕੀ ਮਾੜੀ ਇੱਥੇ ਤੇ ਭਾਵੇਂ ਧੁੱਪੇ ਖੜਾ ਲਿਓ ਜਮਾ ਇਹਨੂੰ, ਕਿਆ ਬਾਤਾਂ। ਤੇ ਨਾੜਾ ਨੂੜਾ ਦੇਖੋ ਹਵਾਨੇ ਤੇ ਇਹਦੇ, ਤੇ ਇਧਰਲੇ ਪਾਸੇ ਮਿਲਕ ਵੇਨ ਦੇਖ ਸਕਦੇ, ਰੋਕੀ ਮਾੜਾ ਜੀ ਨੂੰ। ਸੋ ਇਧਰ ਨਾੜ ਦੇਖ ਸਕਦੇ, ਮਿਲਕ ਵੇਨ ਜਮਾ ਮੂਹਰਲੀ ਲੱਤ ਤੱਕ ਜਾਂਦੀ ਪਈ ਆ, ਦੇਖ ਸਕਦੇ ਹੋ ਪੂਰੀਆਂ ਬਰੀਕੀਆਂ, ਬਹੁਤ ਚੰਗੀ ਬੈੜ ਆ ਤੇ 20 ਕਿਲੋ ਦੁੱਧ ਦੇ ਦੂ। ਰੇਟ ਵੀ ਬਿਲਕੁਲ ਵਾਜਬ ਜਿਹਾ, 52,000 ਰੁਪਏ ਸਿਰਫ ਲੈ ਚੱਲ। ਸੋ ਚਾਰ ਵਹਿੜਾਂ ਦਿਖਾ ਦਿਆ ਆਪਾਂ ਤੁਹਾਨੂੰ ਗੱਭਣਾਂ। ਸੋ ਚਾਰ ਵਹਿੜਾਂ ਵਿਕਾਊ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 9779905180। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।